ਪੁਰਾਣੇ ਸੰਸਦ ਭਵਨ ਦੇ ਉੱਤੇ ਹੋਏ ਹਮਲੇ ਦੀ ਬਰਸੀ ਮੌਕੇ ਨਵੇਂ ਸੰਸਦ ਭਵਨ ਉੱਤੇ ਅਚਾਨਕ ਹਮਲਾ ਹੋ ਗਿਆ। ਅਚਾਨਕ Security Breach ਹੁੰਦੀ ਹੈ ਤੇ Lok Sabha ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ, ਭਗਦੜ ਮਚ ਜਾਂਦੀ ਹੈ। ਦੋ ਅਣਪਛਾਤੇ ਘੁਸਪੈਠੀਏ ਅਚਾਨਕ ਦਰਸ਼ਕ ਗੈਲਰੀ ਦੇ ਵਿੱਚੋਂ, ਗੈਸਟਸ ਗੈਲਰੀ ਦੇ ਵਿੱਚੋਂ ਛਾਲ ਮਾਰ ਕੇ ਹੇਠਾਂ Lok Sabha ਦੇ ਵਿੱਚ ਆ ਜਾਂਦੇ ਨੇ ਔਰ ਉਸੇ ਵੇਲੇ Lok Sabha ਦੇ ਵਿੱਚ ਹੰਗਾਮਾ ਸ਼ੁਰੂ ਹੋ ਜਾਂਦਾ। ਇਹਨਾਂ ਦੇ ਜੁੱਤਿਆਂ ਦੇ ਵਿੱਚ, ਘੁਸਪੈਠੀਆਂ ਦੇ ਸ਼ੂਜ਼ ਦੇ ਵਿੱਚ ਸਪਰੇ ਕੈਨਿਸਟਰਸ ਮੌਜੂਦ ਹੁੰਦੇ ਨੇ, ਜਿਨ੍ਹਾਂ ਨੂੰ ਐਕਟਿਵ ਕਰਕੇ ਇਹ ਘੁਸਪੈਠੀਏ ਪੀਲੇ ਰੰਗ ਦਾ ਧੂੰਆਂ ਆਸੇ-ਪਾਸੇ ਛੱਡ ਦਿੰਦੇ ਨੇ। ਉਸ ਵੇਲੇ ਅਚਾਨਕ ਹਾਹਾਕਾਰ ਮਚ ਗਈ ਕਿਉਂਕਿ Lok Sabha ਨਵੀਂ ਸੰਸਦ ਭਵਨ ਦੇ ਵਿੱਚ ਅਚਾਨਕ Security Breach ਹੋ ਗਿਆ। ਉਸੇ ਦਿਨ ਜਦੋਂ 2001 ਦੇ ਵਿੱਚ ਪੁਰਾਣੇ ਸੰਸਦ ਭਵਨ ਦੇ ਵਿੱਚ Security Breach ਹੋਇਆ ਸੀ ਔਰ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਇਹ ਗੱਲ ਅੱਗ ਵਾਂਗ ਫੈਲੀ ਇਸ ਕਰਕੇ ਵੀ ਕਿਉਂਕਿ ਇੱਕ ਪਾਸੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਵੀ ਧਮਕੀ ਦਿੱਤੀ ਗਈ ਸੀ। ਖੈਰ, ਇਸ ਨੂੰ ਉਸ ਦੇ ਨਾਲ ਤਾਂ ਨਹੀਂ ਜੋੜਿਆ ਜਾ ਸਕਦਾ ਫਿਲਹਾਲ, ਪਰ ਦੂਜੇ ਪਾਸੇ ਅਜੇ ਵੀ ਇਸ ਨੂੰ ਘੋਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁੱਲ 4 ਲੋਕ ਹਿਰਾਸਤ ਵਿੱਚ ਲਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਦੋ ਲੋਕ ਉਹ ਨੇ ਜਿਹੜੇ ਸੰਸਦ ਭਵਨ ਦੇ ਅੰਦਰ ਸਨ, ਜਿਹੜੇ ਕਿ Lok Sabha ਦੇ ਵਿੱਚ ਦਾਖਲ ਹੁੰਦੇ ਨੇ, ਬੈਂਚ ਤੋਂ ਬੈਂਚ ਤੱਕ ਛਾਲਾਂ ਮਾਰਦੇ ਹੋਏ, ਕੈਨਿਸਟਰਸ ਚੋਂ ਧੂੰਆਂ ਛੱਡਦੇ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਔਰ ਨਾਅਰੇਬਾਜ਼ੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਨੂੰ ਦਬੋਚ ਲਿਆ ਜਾਂਦਾ। ਇਹ ਦੋ ਲੋਕ ਮੈਸੂਰੂ ਦੇ ਐਮਪੀ ਭਾਜਪਾ ਦੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਦਾ ਨਾਮ ਪ੍ਰਤਾਪ ਸਿਨਹਾ ਹੈਗਾ ਔਰ ਉਹਨਾਂ ਦੇ ਮਹਿਮਾਨ ਦੱਸੇ ਜਾ ਰਹੇ ਨੇ। ਹੁਣ ਤੱਕ ਤਾਂ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਪ੍ਰਤਾਪ ਸਿਨਹਾ ਜਿਹੜੇ ਐਮਪੀ ਨੇ ਮੈਸੂਰੂ ਤੋਂ ਭਾਜਪਾ ਦੇ, ਉਹਨਾਂ ਨੇ ਹੀ ਇਹਨਾਂ ਨੂੰ ਟਿਕਟਸ ਅਰੇਂਜ ਕਰਕੇ ਦਿੱਤੀਆਂ ਸੀ। ਯਾਨੀ ਕਿ ਦਰਸ਼ਕ ਗੈਲਰੀ ਦੇ ਵਿੱਚ ਬੈਠਣ ਲਈ ਜਿਹੜੀਆਂ ਟਿਕਟਸ ਅਰੇਂਜ ਹੁੰਦੀਆਂ ਨੇ, ਉਹ ਭਾਜਪਾ ਦੇ ਇਸ ਐਮਪੀ ਵੱਲੋਂ ਦਿੱਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ, ਇਲਜ਼ਾਮ ਲੱਗਦੇ ਪਏ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ 4 ਮੁਲਜ਼ਮਾਂ ਦੇ ਵਿੱਚ, ਘੁਸਪੈਠੀਆਂ ਦੇ ਵਿੱਚ 12ਵੀਂ ਫੇਲ ਤੋਂ ਲੈ ਕੇ ਸਿਵਲ ਸਰਵਿਸਿਜ਼ ਦੇ ਐਸਪੀਰੈਂਟਸ ਤੱਕ ਸ਼ਾਮਿਲ ਨੇ। ਇਹਦੇ ਵਿੱਚ ਉਹ ਲੋਕ ਵੀ ਨੇ ਜਿਹੜੇ 12ਵੀਂ ਫੇਲ ਨੇ, ਜਿਨ੍ਹਾਂ ਨੇ 12ਵੀਂ ਕਰਕੇ ਆਪਣੀ ਪੜ੍ਹਾਈ ਛੱਡ ਦਿੱਤੀ ਹੈ, ਡ੍ਰੌਪ ਆਊਟਸ ਨੇ। ਔਰ ਦੂਜੇ ਪਾਸੇ ਇੱਕ ਮਹਿਲਾ ਆ ਜਿਹੜੀ ਸੰਸਦ ਭਵਨ ਦੇ ਬਾਹਰ ਹੰਗਾਮਾ ਕਰ ਰਹੀ ਹੁੰਦੀ ਹੈ, ਪ੍ਰਦਰਸ਼ਨ ਕਰ ਰਹੀ ਹੁੰਦੀ ਹੈ, ਉਹ ਸਿਵਲ ਸਰਵਿਸਿਜ਼ ਦੀ ਐਸਪੀਰੈਂਟ ਹੈ। ਆਪਣੇ ਕੈਰੀਅਰ ਦੇ ਵਜੋਂ ਉਹ ਇੱਕ ਟੀਚਰ ਹੈਗੀ ਆ ਔਰ ਨਾਲ ਦੀ ਨਾਲ ਉਹ ਸਿਵਲ ਸਰਵਿਸਿਜ਼ ਦੀ ਐਸਪੀਰੈਂਟ ਵੀ ਹੈਗੀ ਆ। ਦੂਜੇ ਪਾਸੇ ਹੋਰ ਵੀ ਇੱਕ ਵਿਅਕਤੀ ਇਸ ਦੇ ਵਿੱਚ ਟੀਚਰ ਹੈਗਾ ਆ, ਜਦਕਿ ਦੋ ਲੋਕ 12ਵੀਂ ਦੇ ਡ੍ਰੌਪ ਆਊਟਸ ਨੇ। ਤੁਹਾਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਜਾਣਕਾਰੀ ਵੀ ਦਿੰਨੇ ਆ ਕਿ ਸੰਸਦ ਭਵਨ ਦੇ ਵਿੱਚ ਅਚਾਨਕ ਵਿਵਾਦ ਖੜਾ ਹੋ ਗਿਆ, ਹਰ ਪਾਸੇ ਬੌਖਲਾਹਟ ਮਚ ਗਈ, ਜਿਸ ਦੇ ਚੱਲਦੇ ਕੁਝ ਸੰਸਦੀ ਮੈਂਬਰਾਂ ਨੇ ਸਭ ਤੋਂ ਪਹਿਲਾਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਵੀ ਸ਼ਾਮਿਲ ਨੇ। ਦੂਜੇ ਪਾਸੇ ਹਨੂਮਾਨ ਪ੍ਰਸਾਦ ਬੈਨੀਵਾਲ ਜਿਹੜੇ ਰਾਜਸਥਾਨ ਤੋਂ ਨੇ, ਉਹ ਵੀ ਇਸ ਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ ਨੇ ਇੱਕ ਘੁਸਪੈਠੀਏ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਦਕਿ ਉਹਨਾਂ ਦੇ ਪਹੁੰਚਣ ਤੇ ਉਸ ਘੁਸਪੈਠੀਏ ਨੇ ਆਪਣਾ ਕੈਨਿਸਟਰ ਐਕਟੀਵੇਟ ਕਰਕੇ ਪੀਲਾ ਧੂੰਆਂ ਛੱਡ ਦਿੱਤਾ ਤੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਪਰ ਦਬੋਚ ਲਿਆ ਗਿਆ। ਇਸ ਦੌਰਾਨ ਸੰਸਦ ਮੈਂਬਰਾਂ ਵੱਲੋਂ ਕੁੱਟਮਾਰ ਵੀ ਕੀਤੀ ਗਈ ਇਹਨਾਂ ਦੋ ਘੁਸਪੈਠੀਆਂ ਦੀ, ਜਿਨ੍ਹਾਂ ਨੇ Lok Sabha ਦੇ ਵਿੱਚ, ਯਾਨੀ ਕਿ ਸੰਸਦ ਭਵਨ ਦੇ ਅੰਦਰ ਇਸ ਤਰ੍ਹਾਂ ਦੀ ਘੁਸਪੈਠ ਮਚਾਈ ਸੀ। ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਸੰਸਦੀ ਮੈਂਬਰਾਂ ਵੱਲੋਂ ਔਰ ਉਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਨੂੰ ਸੌਂਪ ਦਿੱਤਾ ਜਾਂਦਾ ਹੈ। ਜਦਕਿ ਜੇ ਸੰਸਦ ਭਵਨ ਦੇ ਬਾਹਰ ਦੀ ਗੱਲ ਕਰੀਏ ਤਾਂ ਉੱਥੇ ਇੱਕ ਮਹਿਲਾ ਤੇ ਇੱਕ ਹੋਰ ਵਿਅਕਤੀ ਸੀ ਜਿਹੜੇ ਵਿਰੋਧ ਕਰ ਰਹੇ ਸੀ, ਪ੍ਰਦਰਸ਼ਨ ਕਰ ਰਹੇ ਸੀ ਔਰ ਨਾਲ ਦੀ ਨਾਲ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਸੀ। ਨਾਅਰੇਬਾਜ਼ੀ ਦੀ ਗੱਲ ਕਰੀਏ ਤੇ ਜੈ ਭੀਮ ਜੈ ਭਾਰਤ ਨਾਂ ਦੀ ਨਾਅਰੇਬਾਜ਼ੀ ਇਹ ਪ੍ਰਦਰਸ਼ਨਕਾਰੀ ਕਰਦੇ ਨਜ਼ਰ ਆ ਰਹੇ ਸੀ, ਜਿਨ੍ਹਾਂ ਨੂੰ ਪੁਲਿਸ ਨੇ ਮੌਕੇ ਤੇ ਹਿਰਾਸਤ ਵਿੱਚ ਲਿਆ। ਉਹਨਾਂ ਦੇ ਕੋਲ ਕੈਨਿਸਟਰ ਵੀ ਬਰਾਮਦ ਹੋਏ ਨੇ, ਅੰਦਰ ਵੀ ਕੈਨਿਸਟਰ ਲੈ ਕੇ ਗਏ ਤੇ ਬਾਹਰ ਵੀ ਜਿਹੜੇ ਪ੍ਰਦਰਸ਼ਨ ਕਰ ਰਹੇ ਸੀ ਉਹਨਾਂ ਕੋਲ ਵੀ ਕੈਨਿਸਟਰਸ ਮੌਜੂਦ ਸੀ, ਜਿਨ੍ਹਾਂ ਦੇ ਵਿੱਚ ਪੀਲਾ ਧੂੰਆਂ ਸੀ। ਜਿਹੜੇ ਵਿਅਕਤੀ ਸੰਸਦ ਭਵਨ ਦੇ ਬਾਹਰ ਮੌਜੂਦ ਸੀ, ਘੁਸਪੈਠੀਏ ਬਾਹਰ ਮੌਜੂਦ ਸੀ, ਉਹਨਾਂ ਦੇ ਵਿੱਚ ਨੀਲਮ ਤੇ ਅਮੋਲ ਸ਼ਿੰਦੇ ਨਾਂ ਦੇ ਵਿਅਕਤੀ ਮੌਜੂਦ ਨੇ। ਨੀਲਮ ਮਹਿਲਾ ਆ ਜਿਹੜੀ ਸਿਵਲ ਸਰਵਿਸਿਜ਼ ਐਸਪੀਰੈਂਟ ਦੱਸੀ ਜਾ ਰਹੀ ਹੈ, ਜਦਕਿ ਅਮੋਲ ਸ਼ਿੰਦੇ ਉਸ ਦੇ ਵਿੱਚ ਸ਼ਾਮਿਲ ਸੀ ਇੱਕ ਹੋਰ ਵਿਅਕਤੀ। ਔਰ ਦੂਜੇ ਪਾਸੇ ਜੇ Lok Sabha ਦੇ ਵਿੱਚ, ਯਾਨੀ ਕਿ ਸੰਸਦ ਭਵਨ ਦੇ ਅੰਦਰ ਜਿਨ੍ਹਾਂ ਨੇ ਘੁਸਪੈਠ ਕੀਤੀ ਹੈ, ਉਹਨਾਂ ਦਾ ਨਾਮ ਸਾਗਰ ਸ਼ਰਮਾ ਤੇ ਮਨੋਰੰਜਨ ਦੱਸਿਆ ਜਾ ਰਿਹਾ। ਉਹਨਾਂ ਦੀ ਪਛਾਣ ਸਾਗਰ ਸ਼ਰਮਾ ਤੇ ਮਨੋਰੰਜਨ ਦੱਸੀ ਜਾ ਰਹੀ ਹੈ। ਸਾਗਰ ਸ਼ਰਮਾ ਤੇ ਮਨੋਰੰਜਨ ਸੰਸਦ ਭਵਨ ਦੇ ਅੰਦਰ ਘੁਸਪੈਠ ਕਰਦੇ ਨੇ, ਜਦਕਿ ਸੰਸਦ ਭਵਨ ਦੇ ਬਾਹਰ ਅਮੋਲ ਸ਼ਿੰਦੇ ਤੇ ਨੀਲਮ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ। ਹਾਲਾਂਕਿ ਪੁਲਿਸ ਨੇ ਇਹਨਾਂ ਚਾਰਾਂ ਨੂੰ ਹਿਰਾਸਤ ਵਿੱਚ ਲੈ ਲਿਆ, ਫੌਰੀ ਤੌਰ ਦੇ ਉੱਤੇ ਐਕਸ਼ਨ ਕੀਤਾ ਗਿਆ ਔਰ ਨਾਲ ਦੀ ਨਾਲ ਇਸ ਮਾਮਲੇ ਦੀ ਖਾਸ ਜਾਂਚ ਦੇ ਵਾਸਤੇ ਦਿੱਲੀ ਦੇ ਸੀਪੀ ਨੂੰ ਉੱਥੇ ਆਉਣਾ ਪਿਆ, ਹਾਲਾਤਾਂ ਦਾ ਜਾਇਜ਼ਾ ਲੈਣਾ ਪਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪੁਲਿਸ ਰਿਪੋਰਟਸ ਦੇ ਮੁਤਾਬਕ ਇਹ ਚਾਰੋਂ ਲੋਕ ਔਰ ਇਹਨਾਂ ਦੇ ਹੋਰ ਦੋ ਸਾਥੀ ਵੀ ਦੱਸੇ ਜਾ ਰਹੇ ਨੇ, ਜਿਹੜੇ ਕਿ ਗੁਰੂਗ੍ਰਾਮ ਦੇ ਵਿੱਚ ਇੱਕ ਕਮਰੇ ਦੇ ਵਿੱਚ ਰਹਿ ਰਹੇ ਸੀ, ਇੱਕ ਕਮਰਾ ਕਿਰਾਏ ਤੇ ਲਿਆ ਹੋਇਆ ਸੀ, ਇਹ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇਹਨਾਂ ਚਾਰ ਨੂੰ ਹਿਰਾਸਤ ਚ ਲਿਆ ਗਿਆ, ਬਲਕਿ ਪੁਲਿਸ ਦਾ ਇਹ ਦਾਅਵਾ ਹੈ ਕਿ ਗੁਰੂਗ੍ਰਾਮ ਤੋਂ ਇਹਨਾਂ ਦਾ ਇੱਕ ਹੋਰ ਸਾਥੀ ਵੀ ਫੜਿਆ ਗਿਆ, ਬਲਕਿ ਇੱਕ ਹੋਰ ਸਾਥੀ ਵੀ ਹੈਗਾ ਆ ਜਿਹੜਾ ਅਜੇ ਤੱਕ ਫੜਿਆ ਨਹੀਂ ਗਿਆ। ਪੁਲਿਸ ਵੱਲੋਂ ਛਾਣਬੀਨ ਕੀਤੀ ਜਾ ਰਹੀ ਹੈ। ਮੌਕੇ ਤੇ ਕਮਿਸ਼ਨਰ ਆਫ ਪੁਲਿਸ ਦਿੱਲੀ ਉੱਥੇ ਪਹੁੰਚਦੇ ਨੇ ਔਰ ਆ ਕੇ ਪੂਰੇ ਇਲਾਕੇ ਨੂੰ ਸੀਲ ਕਰ ਦਿੰਦੇ ਨੇ, ਛਾਣਬੀਨ ਕੀਤੀ ਜਾ ਰਹੀ ਹੁੰਦੀ ਹੈ। ਅਚਾਨਕ ਨਵਾਂ ਸੰਸਦ ਭਵਨ, ਜਿਹਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਸ ਦੇ ਬਣਾਏ ਜਾਣ ਤੋਂ ਬਾਅਦ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਸੀ, ਉਹ ਸੰਸਦ ਭਵਨ ਅਚਾਨਕ ਇੱਕ ਕਿਲਾਨੁਮਾ ਰੂਪ ਅਖਤਿਆਰ ਕਰ ਲੈਂਦਾ। ਅੰਦਰ ਵੀ ਫੌਜ, ਬਾਹਰ ਵੀ ਫੌਜ, ਨੀਲ ਪੁਲਿਸ ਬਲ ਜਿਹੜਾ ਆ ਉਹ ਅੰਦਰ ਵੀ ਤਾਇਨਾਤ ਹੋ ਜਾਂਦਾ ਤੇ ਬਾਹਰ ਵੀ ਤਾਇਨਾਤ ਹੋ ਜਾਂਦਾ। ਪੁਲਿਸ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਤਹਿਕੀਕਾਤ ਜ਼ਰੂਰ ਕੀਤੀ ਜਾ ਰਹੀ ਹੈ, ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਇਹਨਾਂ ਚਾਰੋਂ ਘੁਸਪੈਠੀਆਂ ਨੂੰ ਹਿਰਾਸਤ ਵਿੱਚ ਲੈ ਕੇ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਜੇ ਗੱਲ ਕਰੀਏ ਸਪੀਕਰ ਓਮ ਬਿਰਲਾ ਦੀ, ਸਪੀਕਰ ਓਮ ਬਿਰਲਾ ਨੇ ਇਸ ਮਾਮਲੇ ਨੂੰ ਲੈ ਕੇ ਉੱਚ ਪੱਧਰੀ ਜਾਂਚ ਦੇ ਹੁਕਮ ਦਿੱਤੇ ਨੇ ਕਿ ਇਸ ਮਾਮਲੇ ਤੋਂ ਉੱਚ ਪੱਧਰੀ ਜਾਂਚ ਹੋਣੀ ਜ਼ਰੂਰੀ ਹੈ, ਲਾਜ਼ਮੀ ਹੈ, ਔਰ ਨਾਲ ਦੀ ਨਾਲ ਇਹ ਵੀ ਕਿਹਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਜਲਦ ਹੀ ਰਿਪੋਰਟ ਜਾਰੀ ਕੀਤੀ ਜਾਵੇ। ਇਸ ਦੇ ਨਾਲ ਹੀ ਸਪੀਕਰ ਓਮ ਬਿਰਲਾ ਦਾ ਇਹ ਵੀ ਦਾਅਵਾ ਆ ਕਿ ਇਹ ਚਾਰੋਂ ਲੋਕ ਕਿਸੇ ਵਿਸ਼ੇਸ਼ ਜਥੇਬੰਦੀ ਨਾਲ ਤਾਲੁਕ ਰੱਖਦੇ ਨੇ, ਪਰ ਦੂਜੇ ਪਾਸੇ ਉਹ ਕਿਹੜੀ ਜਥੇਬੰਦੀ ਹੈ ਔਰ ਇਹਨਾਂ ਦਾ ਮੁੱਖ ਮਨਸੂਬਾ ਕੀ ਸੀ, ਉਹ ਘੋਖਣ ਨੂੰ ਅਜੇ ਕੁਝ ਸਮਾਂ ਹੋਰ ਲੋੜੀਂਦਾ ਆ। ਇਹਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਉੱਤੇ ਕਾਰਵਾਈ ਤੇਜ਼ ਕਰਨ ਦੀ ਗੱਲ ਕੀਤੀ ਗਈ ਹੈ, ਉੱਚ ਪੱਧਰੀ ਜਾਂਚ ਕਮੇਟੀ ਬਿਠਾਉਣ ਦੀ ਗੱਲ ਕੀਤੀ ਗਈ ਹੈ, ਜਦਕਿ ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇਹ ਕਿਸੇ ਨੁਕਸਾਨ ਪਹੁੰਚਾਉਣ ਦੇ ਪਰਪਸ ਦੇ ਨਾਲ ਉੱਥੇ ਮੌਜੂਦ ਨਹੀਂ ਸਨ, ਉੱਥੇ ਨਹੀਂ ਘੁਸਪੈਠ ਕੀਤੀ ਸੀ ਇਹਨਾਂ ਨੇ, ਬਲਕਿ ਉੱਥੇ ਕਿਸੇ ਵਿਸ਼ੇਸ਼ ਪਰਪਸ ਵਾਸਤੇ, ਕਿਸੇ ਮੁੱਖ ਪਰਪਸ ਵਾਸਤੇ, ਮੰਤਵ ਵਾਸਤੇ ਉੱਥੇ ਇਹ ਲੋਕ ਪਹੁੰਚੇ ਸਨ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇਹਨਾਂ ਚਾਰਾਂ ਨੂੰ ਹਿਰਾਸਤ 'ਚ ਲੈ ਕੇ ਇੱਕ ਹੋਰ ਵਿਅਕਤੀ ਜਿਹੜਾ ਹਿਰਾਸਤ 'ਚ ਲਿਆ ਗਿਆ ਗੁਰੂਗ੍ਰਾਮ ਤੋਂ, ਉਹਨਾਂ ਨੂੰ ਹਿਰਾਸਤ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਦ ਕਿ ਇਸ ਮਾਮਲੇ ਨੂੰ ਲੈ ਕੇ ਗੁਰਜੀਤ ਸਿੰਘ ਔਜਲਾ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ, ਕਿਉਂਕਿ ਇੱਕ ਘੁਸਪੈਠੀਏ ਦੇ ਨਾਲ ਉਹਨਾਂ ਦੀ ਖਾਸੀ ਮੁੱਠਭੇੜ ਹੋਈ ਸੀ, ਉੱਥੇ ਹੀ ਹੋਰ ਸੰਸਦੀ ਮੈਂਬਰ ਵੀ ਮੌਜੂਦ ਸਨ, ਮੌਕੇ ਤੇ ਆ ਜਾਂਦੇ ਨੇ। ਪਰ ਇਸ ਬਾਰੇ ਗੁਰਜੀਤ ਔਜਲਾ ਆਖਿਰ ਕੀ ਜਾਣਕਾਰੀ ਸਾਂਝੀ ਕਰਦੇ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਔਰ ਕੁਝ ਹੋਰ ਤਸਵੀਰਾਂ ਜਿਹੜੀਆਂ ਸੰਸਦ ਭਵਨ ਤੋਂ ਸਾਹਮਣੇ ਆਈਆਂ ਨੇ।
बिल्कुल सर, जब वो ऊपर से कूदे हैं तो हम आगे बैठे हुए थे, 0 आवर का लास्ट टाइम था, तो थोड़ा हल्ला गुल्ला ऊपर से आया तो हमने ध्यान दिया, एक आदमी पहले कूद गया, एक दूसरा भी कूद रहा था। तो जो पहले कूद गया वो ऊपर से स्पीकर की तरफ बढ़ रहा था और वो हल्ला गुल्ला कर रहा था। वो उसने जूता उतारना शुरू किया, जूते में कोई चीज थी, तो जब उसने शुरू किया उसको वो पकड़ा गया। बेनीवाल थे, उन्होंने उनके जब पास पहुंचा उन्होंने पकड़ लिया। तो फिर मेरे को था कि एक दूसरा भी है पीछे। जब हम वहां तक पहुंचे तो उसने वो बम टाइप था, कुछ स्मोक सा निकल रहा था, ये पीले रंग का बहुत धुआं था, ये बिल्कुल वही लगा है। उसी को मैंने फिर पकड़ के उसको छीन के बाहर बाहर तक फेंकने शुरू किया ताकि वो एक पता नहीं लग रहा था क्या है। तो लेकिन सबकी सुरक्षा का मामला था, तो फिर उतनी देर को सब लोग आ गए और उन्होंने पकड़ा। अब इनके सिक्योरिटी के दायरे में है।
स्मेल कैसी है वो आपको लग रहा हो?
मैं ले ही नहीं रहा स्मेल, मैं तो धोने जा रहा था, लेकिन स्पीकर साहब ने बोला अभी नहीं धोने का, तो फिर मैं तो भी इससे बड़ा सिक्योरिटी चूक क्या नहीं है, बहुत बड़ा सिक्योरिटी चूक है, क्योंकि जब से ये नया Parliament बना है इसका ये प्रॉब्लम आ रहा है। आने जाने का रास्ता एक ही है, कोई भी Parliament में जा रहा है, कंटीन में सब इकट्ठे बैठ रहे हैं, वो थोड़ा सा सेपरेट चाहिए। पुराना Parliament था, ये सब चीजें अलग अलग थी, तो वहां तक कोई पहुंचने को 10 बार सोचता था, लेकिन ये बहुत बड़ी सिक्योरिटी चूक हुई है। तानाशाही बंद करो, कोई ऐसे नारे लगा रहे थे, लेकिन बहुत ध्यान नारों की तरफ हमारा गया ही नहीं। हम तो बचाव के चक्कर में भागे के किसी तरीके से इनको पकड़ लिया। नहीं, ये कुछ पता नहीं, ये सिक्योरिटी वालों के पास है।
Subscribe to One India channel and never miss an update.